ਵਾਹਿਗੁਰੂ ਸਾਹਿਬ ਜੀ। ਸਿੱਧ ਬੋਲਣ ਸ਼ੁਭ ਬਚਨ। ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੰਘ ਬੁਕੈ ਜਿਉ ਮਿਰਗਾਵਲੀ, ਭੰਨੀ ਜਾਏ ਨਾ ਧੀਰ ਤਰੁਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਇਸ ਰਾਤਰੀ ਦੇ ਦੀਵਾਨ ਅੰਦਰ ਗੁਰਮੁਖੀ ਚੌਂਕੜੇ ਮਾਰ ਕੇ ਭਗਤੀ ਔਰ ਵੈਰਾਗ ਦੀ ਮੂਰਤ ਬਣ ਬੈਠੇ ਹੋ, ਵੱਡਿਆਂ ਭਾਗਾਂ ਵਾਲੇ ਹੋ ਗੁਰਮੁਖੋ। ਆਓ ਆਦਿ ਗੁਰੂ, ਜਗਤ ਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਦੀ ਲੜੀ ਆਪਾਂ ਵਿਚਾਰਦੇ ਆ ਰਹੇ ਹਾਂ। ਜਿੱਥੇ ਕੱਲ੍ਹ ਅਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਿਛੋਕੜ ਪਰਿਵਾਰ ਦਾ ਤੇ ਕਿੱਦਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਰਾਏ ਭੋਏ ਦੀ ਤਲਵੰਡੀ ਤੇ ਪਹਿਲੀ ਸਿੱਖ ਦੌਲਤਾ ਦਾਈ ਬਣ ਕੇ ਗੁਰੂ ਨਾਨਕ ਦੇ ਘਰ ਵਿੱਚੋਂ ਨਿਵਾਜ ਕੇ ਗਈ। ਉਸ ਤੋਂ ਬਾਅਦ ਕੁਝ ਕੁ ਦਿਨਾਂ ਬਾਅਦ ਪਰਿਵਾਰ ਨੇ ਨਾਮ ਰੱਖਿਆ ਨਾਨਕ। ਜਿਹੜਾ ਨਾਨਕ ਸ਼ਬਦ ਰੱਖਿਆ ਨਾ, ਇਹ ਅਸਲ ਦੇ ਵਿੱਚ ਬੇਬੇ ਨਾਨਕੀ ਦੇ ਨਾਮ ਤੋਂ ਰੱਖਿਆ ਹੋਇਆ। ਨਾਨਕ ਨਾਮ ਰੱਖਿਆ ਗਿਆ। ਸਮਾਂ ਤੁਰੇ ਤੁਰਿਆ, 4-5 ਕੁ ਸਾਲਾਂ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਹੋਏ ਨੇ ਤੇ ਪਰਿਵਾਰ ਨੇ ਪੜ੍ਹਨ ਪਾਉਣਾ ਹੈ।
ਸਿਆਣੀਆਂ ਉਮਰਾਂ ਵਾਲੇ ਦਾਨੇ ਪੁਰਸ਼ ਜਾਣਦੇ ਨੇ ਵੀ ਪਹਿਲਾਂ 5 ਸਾਲ, 6, 7, 7 ਸਾਲ ਦੇ ਬੱਚੇ ਨੂੰ ਪੜ੍ਹਨੇ ਪਾਇਆ ਜਾਂਦਾ ਸੀ। ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੁਨਿਆਵੀ ਪੜ੍ਹਾਈ ਪੜ੍ਹਾਉਣ ਵਾਸਤੇ ਗੋਪਾਲ ਦਾਸ ਕੋਲ ਗਏ। ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਕੁਤਬਦੀਨ ਕੋਲ ਗਏ ਔਰ ਤੀਸਰੇ ਸਨ ਬਿਰਜਨਾਥ, ਉਹਨਾਂ ਕੋਲੋਂ ਸੰਸਕ੍ਰਿਤੀ ਤੇ ਕੁਤਬਦੀਨ ਦੇ ਕੋਲੋਂ ਅਰਬੀ ਤੇ ਫਾਰਸੀ ਦੀ ਪ੍ਰਾਪਤੀ ਕੀਤੀ। ਤੇ ਦੇਖੋ, ਗੁਰੂ ਨਾਨਕ ਪਾਤਸ਼ਾਹ ਜੀ ਨੇ ਚਰਚਾ ਪੰਡਤ ਗੋਪਾਲ ਦਾਸ ਨਾਲ ਕੀਤੀ। ਜਦੋਂ ਪਹਿਲੇ ਦਿਨ ਗਏ, ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਨਾਨਕ, ਤੈਨੂੰ ਪੜ੍ਹਨਾ ਸ਼ੁਰੂ ਕਰ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਪੜ੍ਹ ਕੇ ਕੀ ਹੋਵੇਗਾ? ਪੜ੍ਹ ਕੇ ਕੀ ਹੋਵੇਗਾ? ਤੂੰ ਪਟਵਾਰੀ ਦਾ ਪੁੱਤਰ ਏ, ਤੈਨੂੰ ਤੇ ਪੜ੍ਹਾਈ ਦੀ ਵਿਦਵਤਾ ਬਾਰੇ ਪਤਾ ਹੋਣਾ ਚਾਹੀਦਾ ਵੀ ਪੜ੍ਹੇ ਲਿਖੇ ਨੂੰ ਸਮਾਜ ਦੇ ਵਿੱਚ ਆਦਰ ਮਿਲਦਾ ਹੈ, ਪੜ੍ਹੇ ਲਿਖੇ ਨੂੰ ਸਮਾਜ ਦੇ ਵਿੱਚ ਵਿਚਰਨਾ ਆਉਂਦਾ ਹੈ, ਪੜ੍ਹੇ ਲਿਖੇ ਨੂੰ ਹਿਸਾਬ ਕਿਤਾਬ ਕਰਨਾ ਆਉਂਦਾ। ਹੱਥ ਜੋੜ ਬੇਨਤੀ ਕਰਾਂ ਗੁਰਮੁਖੋ, ਜੇ ਸਮਾਜ ਦੇ ਵਿੱਚ ਬਹੁਤੀ ਵੱਡੀ ਦੇਣ ਪੜ੍ਹੇ ਲਿਖੇ ਦੀ ਨਹੀਂ ਨਾ, ਤੇ ਬਹੁਤੀ ਦੇਣ ਸਮਾਜ ਦੇ ਵਿੱਚ ਪੜ੍ਹੇ ਲਿਖੇ ਦੀ ਵੀ ਨਹੀਂ ਹੈਗੀ। ਜੀ ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਅੱਜ ਜਿੰਨਾ ਬੋਲ ਬਾਲਾ ਮਨੁੱਖ ਬਰੂਦ ਦੇ ਢੇਰ ਤੇ ਬੈਠਾ ਹੋਇਆ, ਇਹ ਕਿਸੇ ਅਨਪੜ੍ਹ ਵਿਅਕਤੀ ਦੀ ਕੱਢੀ ਹੋਈ ਕਾਢ ਨਹੀਂ, ਇਹ ਪੜ੍ਹੇ ਲਿਖੇ ਦੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਪੰਡਤ ਗੋਪਾਲ ਦਾਸ ਨੂੰ ਕਹਿਣ ਲੱਗੇ, ਪੰਡਤ ਜੀ, ਬੜਾ ਵਧੀਆ ਸਵਾਲ ਦਾ ਤੁਸੀਂ ਜਵਾਬ ਦਿੱਤਾ ਵੀ ਪੜ੍ਹ ਲਿਖ ਕੇ ਬੰਦੇ ਨੂੰ ਹਿਸਾਬ ਕਿਤਾਬ ਕਰਨਾ ਆ ਜਾਂਦਾ ਹੈ। ਤੁਸੀਂ ਇਹ ਦੱਸੋ ਵੀ ਤੁਹਾਨੂੰ ਹਿਸਾਬ ਕਿਤਾਬ ਕਰਨਾ ਆ ਗਿਆ? ਹੁਣ ਜਿੰਨੀ ਕੁ ਉਹਦੀ ਸੋਚ ਸੀ, ਉਹਨੇ ਓਨੀ ਕੁ ਉਡਾਰੀ ਲਈ ਤੇ ਇੱਕ ਸ਼ਬਦ ਕਿਹਾ। ਕਹਿਣ ਲੱਗੇ, ਦੇਖੋ, ਸਾਨੂੰ ਗਿਣਤੀ ਦਾ ਜਿਹੜਾ ਹਿਸਾਬ ਕਿਤਾਬ ਏ, ਉਹ ਤਾਂ ਆਉਂਦਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਿੰਨਾ ਚਿਰ ਹੋ ਗਿਆ ਪੰਡਤ ਗੋਪਾਲ ਦਾਸ ਜੀ ਸੰਸਾਰ ਤੇ ਆਇਆਂ? ਕਿੰਨੇ ਸਾਹ ਨੇ ਜਿਹੜੇ ਰੱਬ ਦੀ ਯਾਦ ਤੋਂ ਬਿਨਾਂ ਬਤੀਤ ਕਰ ਚੁੱਕੇ ਹੋ? ਕਦੀ ਹਿਸਾਬ ਕਿਤਾਬ ਲਾਇਆ? ਜਦੋਂ ਪੰਡਤ ਗੋਪਾਲ ਦਾਸ ਨੂੰ ਰੂਹਾਨੀਅਤ ਦਾ ਉਪਦੇਸ਼ ਵਾਲੇ ਪਾਸੇ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਨਾ, ਤੇ ਪੰਡਤ ਗੋਪਾਲ ਦਾਸ ਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਕੜ ਲਏ, ਕਹਿਣ ਲੱਗੇ, ਨਾਨਕ, ਅਸੀਂ ਤੇ ਦੁਨਿਆਵੀ ਹਿਸਾਬ ਕਿਤਾਬ ਲਾਉਂਦੇ ਸੀ, ਪਰ ਇਹ ਨਹੀਂ ਸੀ ਹਿਸਾਬ ਲਾਇਆ ਵੀ ਅਸੀਂ ਜਦੋਂ ਦੇ ਸੰਸਾਰ ਤੇ ਆਏ ਹਾਂ, ਕਿੰਨੇ ਸਾਹ ਨੇ ਜਿਹੜੇ ਰੱਬ ਦੀ ਭਗਤੀ ਤੋਂ ਬਿਨਾਂ ਅਜਾਈਂ ਚਲੇ ਗਏ ਨੇ।
ਤੇ ਗੁਰਬਾਣੀ ਵਾਰ-ਵਾਰ ਸੁਚੇਤ ਕਰਦੀ ਏ, ਦਮ ਦਮ ਸਦਾ ਸੁਮਾਲਦਾ, ਦਮ ਨਾ ਬਿਰਥਾ ਜਾਏ। ਜਾਂ ਗੁਰਬਾਣੀ ਵਿੱਚ ਸਾਨੂੰ ਸੁਚੇਤ ਕੀਤਾ ਗੁਰੂ ਸਾਹਿਬ ਜੀ ਨੇ ਤੇ ਸਾਨੂੰ ਸਿਧਾਂਤ ਦਿੱਤਾ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਕਿ ਜਦੋਂ ਦਾ ਆਇਆ ਕਿੰਨਾ ਹਿਸਾਬ ਕਿਤਾਬ ਕਦੀ ਲਾਇਆ, ਮੈਂ ਕਿੰਨਾ ਰੱਬ ਵਾਲੇ ਪਾਸੇ ਨੂੰ ਧਿਆਨ ਦਿੱਤਾ ਹੈ? ਤੇ ਸਮਾਂ ਤੇ ਤੇਰਾ ਇਦਾਂ ਗੁਜ਼ਰ ਗਿਆ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਡਤ ਗੋਪਾਲ ਦਾਸ ਨੂੰ ਟਣਕਾ ਟਣਕਾ ਕੇ ਸਵਾਲਾਂ ਦੇ ਜਵਾਬ ਕੀਤੇ, ਪੰਡਤ ਗੋਪਾਲ ਦਾਸ ਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਫੜ ਲਏ ਤੇ ਮਹਿਤਾ ਕਾਲੂ ਨੂੰ ਕੋਲ ਬੁਲਾ ਕੇ ਕਿਹਾ, ਕਹਿਣ ਲੱਗੇ, ਮਹਿਤਾ ਕਾਲੂ ਜੀ, ਇਹ ਬੱਚਾ ਕੋਈ ਆਮ ਨਹੀਂ, ਇਹ ਤਾਂ ਰੱਬੀ ਰੂਹ ਹੈ। ਇਹਨੇ ਉਹ ਸਾਨੂੰ ਸਿੱਖਿਆ ਦਿੱਤੀ ਹੈ ਜਿਹੜੀ ਧਾਰਮਿਕ ਗ੍ਰੰਥਾਂ ਵਿੱਚੋਂ ਪੜ੍ਹ ਕੇ ਸਾਨੂੰ ਨਹੀਂ ਆਈ। ਹੁਣ ਰਾਏ ਭੋਏ ਦੀ ਤਲਵੰਡੀ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਣਾਂ ਦੀ ਖੁਸ਼ਬੂ ਹੈ ਜਿਹੜੀ ਉਹ ਫੈਲਣੀ ਸ਼ੁਰੂ ਹੋ ਚੁੱਕੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਮਰ ਹੋਈ ਹੈ ਤਕਰੀਬਨ 11 ਸਾਲ ਦੀ। ਅੱਜ ਬੜੇ ਪੱਖ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ। ਤੇ ਉਸ ਸਮੇਂ ਕੀ ਹੁੰਦਾ ਸੀ ਵੀ ਧਾਰਮਿਕ ਦੇ ਵਿੱਚ ਪ੍ਰਵੇਸ਼ ਕੀਤਾ ਜਾਂਦਾ ਸੀ। ਮੈਂ ਪਿੱਛੇ ਬੇਨਤੀ ਕੀਤੀ ਸੀ ਵੀ ਬ੍ਰਾਹਮਣ ਨੇ ਮਿੱਥਿਆ ਹੋਇਆ ਸੀ, ਜਦੋਂ ਬ੍ਰਾਹਮਣ ਦਾ ਪੁੱਤ 8 ਸਾਲ ਦਾ ਹੁੰਦਾ ਸੀ, ਉਹਨੂੰ ਧਾਰਮਿਕ ਕਿਰਿਆ ਦੇ ਵਿੱਚ ਪ੍ਰਵੇਸ਼ ਕੀਤਾ, ਉਹਨੂੰ ਜੰਜੂ ਪਹਿਨਾਇਆ ਜਾਂਦਾ ਸੀ। ਤੇ ਜਿਹੜਾ ਖੱਤਰੀ ਦਾ ਪੁੱਤ ਸੀ, ਉਹਨੂੰ 11 ਸਾਲ ਦੀ ਉਮਰ ਵਿੱਚ ਜੰਜੂ ਪਹਿਨਾਇਆ ਜਾਂਦਾ ਸੀ। ਤੇ ਜਿਹੜਾ ਵੈਸ਼ ਦਾ ਸੀ, ਉਹਨੂੰ 12 ਸਾਲ ਦੀ ਉਮਰ ਵਿੱਚ ਜੰਜੂ ਪਹਿਨਾਇਆ ਜਾਂਦਾ ਸੀ। ਫਿਰ ਇਹਨੇ ਕੀ ਕੀਤਾ ਸੀ? ਜੰਜੂ ਦੀਆਂ ਰੁੱਤਾਂ ਬਦਲੀਆਂ ਹੋਈਆਂ ਸਨ। ਜਦੋਂ ਆਪ ਪਹਿਨਦਾ ਸੀ ਬਸੰਤ ਰੁੱਤ ਵਿੱਚ, ਜਦੋਂ ਖੱਤਰੀ ਨੂੰ ਪਹਿਨਾਉਂਦਾ ਸੀ ਤੇ ਭਰ ਗਰਮੀ ਵਿੱਚ, ਤੇ ਜਦੋਂ ਵੈਸ਼ ਨੂੰ ਪਵਾਉਂਦਾ ਸੀ ਤੇ ਪਤਝੜ ਵਿੱਚ ਪਾਉਂਦਾ ਸੀ ਇਹ। ਫਿਰ ਇਹਨਾਂ ਦੇ ਜੰਜੂ ਇੱਕ ਨਹੀਂ ਸਨ। ਜਦੋਂ ਆਪ ਪਹਿਨਦਾ ਸੀ ਸੂਤ ਦਾ ਕੱਤ ਕੇ ਤਿੰਨ ਧਾਗਿਆਂ ਵਾਲਾ, ਖੱਤਰੀ ਨੂੰ ਸਣ ਦਾ, ਵੈਸ਼ ਨੂੰ ਭੇਡਾਂ ਦੀ ਉੱਨ ਦਾ ਕੱਤ ਕੇ ਪਾਉਂਦਾ ਸੀ ਇਹ।
ਦੇਖੋ, ਇਹਦਾ ਜੰਜੂ ਪਾਉਣ ਦਾ ਤਰੀਕਾ ਕਿੱਦਾਂ ਦਾ ਸੀ। ਜਿਹੜੇ ਸਨਾਤਨ ਮੱਤ ਨੂੰ ਮੰਨਣ ਵਾਲੇ ਵੀਰ ਨੇ ਨਾ, ਉਹਨਾਂ ਨੂੰ ਪਤਾ ਹੋਵੇਗਾ ਇਹ ਕੀ ਕਰਿਆ ਕਰਦਾ ਸੀ ਵੀ ਜਦੋਂ ਜੰਜੂ ਪਹਿਨਦਾ ਸੀ, ਇਹ ਖੱਬੇ ਵਾਲੇ ਪਾਸਿਓਂ ਸੱਜੇ ਵਾਲੇ ਪਾਸੇ ਨੂੰ, ਤੇ ਜਦੋਂ ਇਹਨਾਂ ਦੀ ਕੋਈ ਮਿਰਤਿਊ ਹੁੰਦੀ ਹੈ ਨਾ ਸਨਾਤਨ ਮੱਤ ਵਾਲੇ ਵੀਰਾਂ ਦੀ, ਉਸ ਦਿਨ ਇਹ ਸੱਜੇ ਤੋਂ ਖੱਬੇ ਵਾਲੇ ਪਾਸੇ ਨੂੰ ਪਹਿਨਦਾ। ਹੁਣ ਅਸੀਂ ਸੱਜੇ ਤੋਂ ਖੱਬੇ ਵਾਲੇ ਪਾਸੇ ਨੂੰ ਸ਼੍ਰੀ ਸਾਹਿਬ ਆਉਂਦੀ। ਇਹਦਾ ਮਤਲਬ ਹੈ ਇੱਕ ਵੀ ਅਕਸਰ ਜਿਹੜਾ ਮਨੁੱਖ ਹੈ ਸੱਜਾ ਹੱਥ ਵਰਤਦਾ, ਵੀ ਜਿਹੜੀ ਮਿਆਨ ਹੈ ਉਹ ਖੱਬੇ ਹੱਥ ਨਾਲ ਪਕੜੇ ਤੇ ਸੱਜੇ ਹੱਥ ਨਾਲ ਵਿੱਚੋਂ ਸ਼੍ਰੀ ਸਾਹਿਬ ਕੱਢ ਲੇ। ਇਸ ਕਰਕੇ ਅਸੀਂ ਸੱਜੇ ਤੋਂ ਖੱਬੇ ਵਾਲੇ ਪਾਸੇ ਨੂੰ ਪਾਉਂਦੇ ਹਾਂ। ਵੀ ਅਕਸਰ ਜਿਹੜਾ ਮਨੁੱਖ ਹੈ ਸੱਜਾ ਹੱਥ ਵਰਤਦਾ ਹੈ, ਜਦੋਂ ਉਹਨੇ ਸ਼੍ਰੀ ਸਾਹਿਬ ਕੱਢਣੀ ਹੈ ਖੱਬੇ ਹੱਥ ਨਾਲ ਪਕੜੇ ਤੇ ਸੱਜੇ ਨਾਲ ਬਾਹਰ ਕੱਢ ਲੈ। ਤੇ ਸਨਾਤਨ ਮੱਤ ਵਾਲਾ ਵੀਰ ਸੀ, ਜਦੋਂ ਜੰਜੂ ਪਹਿਨਾਉਂਦਾ ਸੀ ਉਹ ਖੱਬੇ ਤੋਂ ਸੱਜੇ ਵਾਲੇ ਪਾਸੇ ਨੂੰ, ਤੇ ਜਦੋਂ ਕੋ ਉਹਨਾਂ ਦੀ ਮਿਰਤਿਊ ਹੁੰਦੀ ਹੈ ਉਦੋਂ ਸੱਜੇ ਤੋਂ ਖੱਬੇ ਵਾਲੇ ਪਾਸੇ ਨੂੰ ਪਹਿਨਾਉਂਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਉਮਰ ਹੈ 11 ਸਾਲ। ਹੁਣ ਉਸ ਸਮੇਂ ਧਰਮ ਦੇ ਵਿੱਚ ਹੁਣ ਪ੍ਰਵੇਸ਼ ਹੋਣਾ ਹੈ। ਮਹਿਤਾ ਕਾਲੂ ਜੀ ਨੇ ਸੱਦਾ ਦਿੱਤਾ ਗਿਆ। ਹੁਣ ਤੱਕ ਦੇਖੋ ਗੁਰੂ ਨਾਨਕ ਪਾਤਸ਼ਾਹ ਚੁੱਪ ਨੇ, ਕੋਈ ਵਿਚਾਰ ਨਹੀਂ ਉਹਨਾਂ ਨੇ ਰੱਖੀ। ਤੇ ਉਸ ਸਮੇਂ ਜਦੋਂ ਧਰਮ ਦੇ ਵਿੱਚ ਪ੍ਰਵੇਸ਼ ਕੀਤਾ ਜਾਂਦਾ ਸੀ ਨਾ, ਇੱਕ ਵਿਆਹ ਵਰਗਾ ਸਮਾਗਮ ਹੁੰਦਾ ਸੀ। ਹੁਣ ਉਸ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹੁਕਮ ਕੀਤਾ ਗਿਆ ਵੀ ਇਹਨਾਂ ਨੂੰ ਲੈ ਕੇ ਆਂਦਾ ਜਾਵੇ, ਤੇ ਉਸ ਤੋਂ ਬਾਅਦ ਜਿਹੜੀ ਜੰਜੂ ਦੀ ਰਸਮ ਹੈ ਉਹ ਕੀ ਹੋਣੀ ਹੈ। ਹੁਣ ਸਾਰੇ ਰਿਸ਼ਤੇਦਾਰ ਆਏ ਹੋਏ ਨੇ, ਬੜਾ ਵੱਡਾ ਸਮਾਗਮ ਹੈ। ਬੇਬੇ ਨਾਨਕੀ ਆਪਣੇ ਵੀਰੇ ਦੀ ਉਂਗਲ ਪਕੜ ਕੇ ਉਸ ਪੰਡਾਲ ਦੇ ਵਿੱਚ ਲੈ ਕੇ ਆ ਰਹੀ ਏ ਜਿੱਥੇ ਪੰਡਤ ਹਰਦਿਆਲ ਬੈਠਾ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਲਿਆ ਕੇ ਚੌਂਕੀ ਤੇ ਬਿਠਾ ਦਿੱਤਾ ਗਿਆ ਤੇ ਕੋਲ ਬੇਬੇ ਨਾਨਕੀ ਹੈ। ਉਹਨੇ ਮੰਤਰ ਪੜ੍ਹੇ। ਮੰਤਰ ਪੜ੍ਹ ਕੇ ਜਦੋਂ ਜੰਜੂ ਪਾਉਣ ਲੱਗਣਾ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਠਹਿਰ ਸੱਜਣਾ, ਹੁਣ ਠਹਿਰ। ਅੱਜ ਤੱਕ ਪੰਡਤ ਹਰਦਿਆਲ ਦੇ ਅੱਗੇ ਕਿਸੇ ਨੇ ਸਵਾਲ ਜਵਾਬ ਨਹੀਂ ਸਨ ਕੀਤੇ। ਆਮ ਤੌਰ ਤੇ ਅਸੀਂ ਕਹਿੰਦੇ ਹਾਂ ਵੀ ਸਿੱਖੀ ਤਰਕ ਤੋਂ ਸ਼ੁਰੂ ਨਹੀਂ ਹੁੰਦੀ, ਸਿੱਖੀ ਦਾ ਪਹਿਲਾ ਪੜਾਅ ਹੀ ਤਰਕ ਤੋਂ ਸ਼ੁਰੂ ਹੁੰਦਾ।
ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪੰਡਤ ਜੀ ਠਹਿਰੋ ਜਰਾ। ਉਹ ਕਹਿੰਦਾ, ਜੀ ਦੱਸੋ। ਕਹਿੰਦਾ, ਕੋਈ ਮੇਰੇ ਕੋਈ ਸਵਾਲ ਨੇ। ਕਹਿੰਦੇ, ਦੱਸੋ। ਕਹਿੰਦੇ, ਆਹ ਕੀ ਹੈ? ਕਹਿੰਦੇ, ਧਾਰਮਿਕ ਚਿੰਨ੍ਹ ਹੈ। ਕਹਿੰਦੇ, ਬਿਲਕੁਲ ਠੀਕ। ਕਹਿੰਦੇ, ਇਹਦੇ ਨਾਲ ਪਾਣ ਨਾਲ ਕੀ ਹੋਵੇਗਾ? ਕਹਿਣ ਲੱਗੇ, ਨਾਨਕ ਤੂੰ ਧਰਮੀ ਬਣ ਜਾਏਂਗਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਆਹੀ ਤਾਂ ਗੱਲ ਅਸੀਂ ਕਹਿਣ ਆਏ ਆਂ ਵੀ ਸਾਰਾ ਸੰਸਾਰ ਧਰਮੀ ਹੋਣਾ ਚਾਹੀਦਾ। ਤੇ ਕਹਿੰਦਾ, ਜੇ ਮੈਂ ਨਾ ਪਾਵਾਂ? ਤੇ ਕਹਿੰਦੇ, ਤੂੰ ਅਨਧਰਮੀ ਰਵੇਂਗਾ। ਕਹਿਣ ਲੱਗੇ, ਠੀਕ। ਕਹਿਣ ਲੱਗੇ, ਹੁਣ ਤੁਸੀਂ ਆਪ ਹੀ ਕਿਹਾ ਵੀ ਜੇ ਮੈਂ ਜੰਜੂ ਪਹਿਨਾਂਗਾ ਤੇ ਧਰਮੀ ਆਂ, ਤੇ ਜੇ ਨਾ ਪਹਿਨਾਂਗਾ ਅਨਧਰਮੀ ਆਂ। ਉਹ ਕਹਿੰਦਾ, ਬਿਲਕੁਲ ਠੀਕ। ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਭੈਣ ਬੇਬੇ ਨਾਨਕੀ ਨੂੰ ਅੱਗੇ ਕਰ ਦਿੱਤਾ। ਕਹਿਣ ਲੱਗੇ, ਪੰਡਤ ਜੀ, ਮੇਰੇ ਤੋਂ ਪਹਿਲਾਂ ਮੇਰੀ ਭੈਣ ਵੱਡੀ ਹੈ, ਇਹਨੂੰ ਜੰਜੂ ਪਹਿਨਾਓ। ਪੰਡਤ ਹਰਦਿਆਲ ਕਹਿਣ ਲੱਗਾ, ਨਾਨਕ, ਇਸਤਰੀ ਨੂੰ ਜੰਜੂ ਪਹਿਨਾਣ ਦੀ ਮਰਿਆਦਾ ਨਹੀਂ। ਦੇਖੋ, ਗੁਰੂ ਨਾਨਕ ਪਾਤਸ਼ਾਹ ਨੇ ਕਿੱਡੀ ਕਿਰਪਾ ਕੀਤੀ ਸਾਡੇ ਤੇ। ਉਹ ਕਹਿੰਦਾ ਵੀ ਇਸਤਰੀ ਨੂੰ ਇਜਾਜ਼ਤ ਨਹੀਂ ਦਿੰਦਾ ਧਰਮ ਵੀ ਇਹਨੂੰ ਜੰਜੂ ਪਹਿਨਾਇਆ ਜਾਏ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਪੰਡਤ ਜੀ, ਹੁਣੇ ਹੁਣੇ ਤੁਸੀਂ ਕਹਿ ਰਹੇ ਸੀ ਵੀ ਜੇ ਮੈਂ ਜੰਜੂ ਪਹਿਨਾਂਗਾ ਤੇ ਧਰਮੀ, ਤੇ ਜੇ ਨਾ ਪਹਿਨਾਂਗਾ ਤੇ ਅਨਧਰਮੀ। ਇਹਦਾ ਮਤਲਬ ਮੇਰੀ ਭੈਣ ਸਾਰੀ ਉਮਰ ਹੀ ਅਨਧਰਮੀ ਰਵੇਗੀ। ਮੈਂ ਐਸੇ ਧਰਮ ਨੂੰ ਸਵੀਕਾਰ ਨਹੀਂ ਕਰਦਾ ਵੀ ਇੱਕ ਪਰਿਵਾਰ ਦੇ ਵਿੱਚ ਦਫਾੜ ਪੈ ਜੇ, ਇੱਕ ਧਰਮੀ ਤੇ ਇੱਕ ਅਣਧਰਮੀ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਹਰਦਿਆਲ ਪੰਡਤ ਨੂੰ ਸਮਝਾਇਆ ਬਾਣੀ ਦੇ ਰਾਹੀਂ। ਅੱਜ ਬੜੀ ਲੋੜ ਹੈ ਸਾਨੂੰ। ਹਜ਼ੂਰ ਨੇ ਕਿਹਾ, ਸੱਜਣਾ, ਜੇ ਤੂੰ ਜੰਜੂ ਪਹਿਨਾਣਾ ਤੇ ਆਹ ਦੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਰੋਜ਼ ਗੁਰੂ ਸਵਾਰੇ ਗੁਰੂ ਕੇ ਕੀਰਤਨੀਏ ਆਸਾ ਦੀ ਵਾਰ ਵਿੱਚ ਪਾਵਨ ਇਹ ਬਚਨ ਆਪ ਜੀ ਨੂੰ ਸਰਵਣ ਕਰਾਉਂਦੇ ਆ ਵੀ ਸੱਜਣਾ, ਜਿਹੜਾ ਤੂੰ ਜੰਜੂ ਹੈ ਨਾ, ਇਹ ਜਿਹੜਾ ਤੂੰ ਪਾਇਆ ਹੋਇਆ ਹੈ, ਇਹ ਸੱਜਣਾ ਕਪਾਹ ਦਾ ਇਹ। ਤੇ ਜਿਹੜਾ ਮੇਰੇ ਵਾਸਤੇ ਤੂੰ ਲੈ ਕੇ ਆਇਆ, ਉਹ ਸਣ ਦਾ ਲੈ ਕੇ ਆਇਆ।
ਜੇ ਤੂੰ ਮੈਨੂੰ ਜੰਜੂ ਪਹਿਨਾਉਣਾ ਤਾਂ ਆ ਪਿਆ ਦਇਆ ਕਪਾਹ, ਦਇਆ ਦੀ ਕਪਾਹ ਹੋਵੇ, ਸੰਤੋਖ ਸੂਤ, ਸੰਤੋਖ ਦਾ ਸੂਤਰ ਹੋਵੇ, ਜਤ ਗੰਢੀ ਸਤ ਵੱਟ, ਉੱਚਾ ਆਚਰਣ ਦੀ ਗੰਢੀ ਹੋਵੇ ਤੇ ਸੱਤ ਦਾ ਵੱਟ ਚੜ੍ਹਿਆ ਹੋਵੇ। ਮੈਂ ਥੋੜ੍ਹੇ ਥੋੜ੍ਹੇ ਅਰਥ ਕਰਾਂਗਾ ਤੁਹਾਡੇ ਨਾਲ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੈ ਘੱਤ। ਆਹ ਹੈ ਜਿੰਦ ਦਾ ਅਸਲੀ ਜਨੇਊ, ਆਹ ਹੈ ਧਾਰਮਿਕ ਚਿੰਨ੍ਹ। ਹਈ, ਹਈ ਦਾ ਅੱਖਰੀ ਅਰਥ ਹੈਗਾ ਤੇ ਪਾ ਦੇ, ਤੇ ਨਹੀਂ ਤੇ ਸੱਜਣਾ ਸਾਈਡ ਤੇ ਹੋ ਜਾ। ਇਹ ਜਨੇਊ ਜੀ ਕਾ ਹਈ ਤਾਂ ਭਾਂਡੈ ਘੱਤ। ਹਜ਼ੂਰ ਕਹਿੰਦੇ ਨਾ ਇਹ ਟੁੱਟੈ, ਜਿਹੜਾ ਤੂੰ ਪਾਇਆ ਇਹਨੇ ਤੇ ਟੁੱਟ ਜਾਣਾ, ਇਹਨੇ ਤੇ ਮੈਲਾ ਵੀ ਹੋ ਜਾਣਾ, ਇਹਨੇ ਸੜ ਵੀ ਜਾਣਾ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ। ਇਹਨੇ ਸੜਨਾ ਵੀ ਨਹੀਂ, ਇਹ ਤੇ ਆਤਮਾ ਦਾ ਜਨੇਊ ਹੈ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ। ਧੰਨ ਸੋ ਉਹ ਮਾਣਸ, ਮਾਣਸ ਦਾ ਅੱਖਰੀ ਅਰਥ ਮਨੁੱਖ, ਨਾਨਕਾ ਜੋ ਗਲ ਚੱਲੈ ਪਾਏ। ਇੱਥੇ ਗਲ ਦੇ ਲੱਲੇ ਨੂੰ ਸਿਹਾਰੀ ਹੈ, ਇਹਦਾ ਅੱਖਰੀ ਅਰਥ ਹੈ ਗਲ ਦੇ ਵਿੱਚ। ਜਿਨ੍ਹਾਂ ਨੇ ਇਹ ਜੰਜੂ ਪਹਿਨ ਲਿਆ, ਉਹ ਅਸਲ ਦੇ ਵਿੱਚ ਧਰਮੀ ਨੇ ਸੱਜਣਾ। ਤੇ ਜਿਹੜਾ ਤੂੰ ਲੈ ਕੇ ਆਇਆ, ਚੌਂਕੜ ਮੁੱਲ ਅਨਾਇਆ। ਦੇਖੋ, ਉਸ ਸਮੇਂ ਕੀ ਹੁੰਦਾ ਸੀ? ਸਿੱਕੇ ਨਹੀਂ ਸਨ ਚੱਲਦੇ, ਪੈਸੇ ਨਹੀਂ ਸਨ, ਉਦੋਂ ਕੌਡੀਆਂ ਚੱਲਦੀਆਂ ਸਨ। ਕਹਿਣ ਲੱਗੇ ਚਾਰ ਕੌਡੀਆਂ ਦਾ ਮੁੱਲ ਖਰੀਦਿਆ ਹੋਇਆ ਇਹ। ਚੌਂਕੜ ਮੁੱਲ ਅਣਾਇਆ, ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥੀਆ। ਓਏ ਸੱਜਣਾ, ਕਿੱਡਾ ਵੱਡਾ ਧੋਖਾ ਕਰ ਰਿਹਾ ਤੂੰ। ਤੂੰ ਖੁੱਲ੍ਹ ਕੇ ਸਿੱਖਿਆ ਨਹੀਂ ਦੇ ਰਿਹਾ ਸਾਰਿਆਂ ਦੇ ਸਾਹਮਣੇ, ਤੇ ਕੰਨ ਦੇ ਵਿੱਚ ਕਹਿ ਰਿਹਾ ਵੀ ਅੱਜ ਤੋਂ ਬਾਅਦ ਤੇਰਾ ਗੁਰੂ ਬ੍ਰਾਹਮਣ ਹੈ।
ਭਗਤ ਕਬੀਰ ਸਾਹਿਬ ਨੇ ਐਵੇਂ ਨਹੀਂ ਚੋਟ ਮਾਰੀ। ਕਬੀਰ ਬ੍ਰਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਅਰਜ ਉਰਜ ਕੈ ਪਚ ਮੁਆ ਚਾਰੋ ਵੇਦੋਂ ਮਾਹੀ। ਬਾਬਾ ਕਬੀਰ ਸਾਹਿਬ ਜੀ ਨੇ ਟਣਕਾ ਕੇ ਕਿਹਾ ਵੀ ਸੱਜਣਾ, ਇਹ ਤੂੰ ਕਿਸੇ ਹੋਰ ਨੂੰ ਸਿੱਖਿਆ ਦੇ। ਤੇ ਗੁਰੂ ਨਾਨਕ ਪਾਤਸ਼ਾਹ ਵੀ ਕਹਿਣ ਲੱਗੇ, ਸੱਜਣਾ, ਤੂੰ ਜਿਹੜੀ ਸਿੱਖਿਆ ਦਿੱਤੀ ਹੈ ਮੇਰੇ ਕੰਨ 'ਚ ਦੇਂਗਾ, ਤੇ ਹੁਣ ਤੱਕ ਦਿੰਦਾ ਆਇਆ, ਤੇ ਪ੍ਰੋਪਰ ਤੂੰ ਖੁੱਲ੍ਹ ਕੇ ਸਿੱਖਿਆ ਨਹੀਂ ਦਿੱਤੀ ਵੀ ਜਿਹਦਾ ਸਾਰਿਆਂ ਦਾ ਉਧਾਰ ਹੋਵੇ। ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥੀਆ। ਹੁਣ ਆ ਜਿਹੜੇ ਜੰਜੂ ਦੀ ਗੱਲ ਤੂੰ ਕਰਨਾ ਹੈ, ਉਹ ਮੋਆ, ਉਹ ਝੜ ਪਿਆ, ਵੇ ਤੱਗਾ ਗਿਆ। ਸੱਜਣਾ, ਜਿਸ ਦਿਨ ਸਾਡੇ ਸਰੀਰ ਵਿੱਚੋਂ ਆਤਮਾ ਚਲੀ ਗਈ, ਜੰਜੂ ਪਹਿਨਿਆ ਤੇ ਜਦੋਂ ਲੱਕੜਾਂ ਤੇ ਰੱਖ ਕੇ ਸਸਕਾਰ ਕੀਤਾ, ਉਹ ਤਾਂ ਸੜ ਜਾਣਾ, ਇਹਨੇ ਨਾਲ ਥੋੜ੍ਹੀ ਨਿਭਣਾ। ਸਾਡੀ ਆਤਮਾ ਦਾ ਜੰਜੂ ਦੇ ਜੇ ਤੇਰੇ ਕੋਲ ਹੈਗਾ। ਤੇ ਸੱਚਮੁੱਚ ਗੁਰਮੁਖੋ, ਧਰਮੀ ਪੁਰਸ਼ ਨੂੰ ਮਨਾਉਣਾ ਬੜਾ ਔਖਾ ਹੁੰਦਾ। ਆਮ ਸਧਾਰਨ ਮਨੁੱਖ ਨੂੰ ਕਹੋ ਤੇ ਉਹ ਫੱਟ ਸਮਝ ਜਾਂਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਟਣਕਾ ਕੇ ਗੁਰਮਤਿ ਦੀ ਗੱਲ ਕਹੀ, ਆਹ ਸੀ ਗੁਰਮੁਖੋ ਧੁੰਦ, ਜਿਹੜੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਪੜ੍ਹਦੇ ਹੋ ਨਾ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਅੱਜ ਤੱਕ ਕਿਸੇ ਦੀ ਜੁਰਤ ਨਹੀਂ ਸੀ ਕਿ ਬ੍ਰਾਹਮਣ ਨੂੰ ਸਵਾਲ ਕਰ ਲਵੇ। ਤੇ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਨੇ ਪੰਡਤ ਨੂੰ ਸਵਾਲ ਕੀਤੇ ਵੀ ਸੱਜਣਾ, ਅਸੀਂ ਧਰਮ ਨੂੰ ਤਾਂ ਅਪਣਾਉਣਾ, ਪਹਿਲਾਂ ਸਾਡੇ ਸਵਾਲਾਂ ਦੇ ਜਵਾਬ ਦੇ। ਹੁਣ ਉੱਥੇ ਸਾਰਿਆਂ ਦੀਆਂ ਜ਼ੁਬਾਨਾਂ ਬੰਦ ਨੇ। ਬਾਕੀ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਦਲੀਲ ਦਿੱਤੀ, ਉਹਦੇ ਦਲੀਲ ਦੇ ਅੱਗੇ ਕੋਈ ਸਵਾਲ ਦਾ ਜਵਾਬ ਨਹੀਂ ਸੀ ਪੰਡਤ ਦੇ ਕੋਲ। ਫਿਰ ਗੁਰੂ ਸਾਹਿਬ ਜੀ ਨੇ ਕਹਿਣ ਲੱਗੇ ਵੀ ਜੇ ਤੂੰ ਧਰਮੀ ਬਣਾਉਣਾ ਤੇ ਮੇਰੀ ਭੈਣ ਨੂੰ ਵੀ ਧਰਮ ਦੇ ਵਿੱਚ ਪ੍ਰਵੇਸ਼ ਕਰ। ਦੇਖੋ ਸਾਡਾ ਕਿੰਨਾ ਧਰਮ ਨਿਰਾਲਾ ਹੈ। ਜਦੋਂ ਅਸੀਂ ਧਰਮ ਦੇ ਵਿੱਚ ਪ੍ਰਵੇਸ਼ ਹੋਣਾ, ਇਸਤਰੀ ਨੂੰ ਵੀ ਓਨੀ ਮਹਾਨਤਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਐਵੇਂ ਨਹੀਂ ਕਿਹਾ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ।
ਗੁਰੂ ਨਾਨਕ ਪਾਤਸ਼ਾਹ ਨੇ ਐਵੇਂ ਥੋੜ੍ਹੀ ਬਾਣੀ ਵਿੱਚ ਕਿਹਾ ਕਿ ਸੱਜਣਾ, ਜੇ ਬਾਹਰੋਂ ਬਾਹਰੀ ਧਰਮ ਹੈ, ਬਸ ਗੱਲਾਂ 'ਚ ਹੀ ਧਰਮ ਹੈ, ਕੱਪੜਿਆਂ 'ਚ ਹੀ ਧਰਮ ਹੈ, ਸਾਡੇ ਪਹਿਰਾਵੇ ਵਿੱਚ ਹੀ ਧਰਮ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਵੀ ਏਦਾਂ ਨਹੀਂ ਧਰਮੀ, ਧਰਮੀ ਤਾਂ ਅੰਦਰੋਂ ਬਣ। ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਬਚਨ ਪੜ੍ਹਦੇ ਹੋ, ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕੁਸੁੱਧਾ ਕਾਰੀਆਂ, ਬਾਹਰੋਂ ਚਿਟਵੀਆਂ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਟਣਕਾ ਟਣਾ ਕੇ ਸਵਾਲਾਂ ਦੇ ਜਵਾਬ ਦਿੱਤੇ, ਹਰਦਿਆਲ ਪੰਡਤ ਉੱਠਿਆ। ਉਹਨਾਂ ਨੇ ਮਹਿਤਾ ਕਾਲੂ ਵੱਲ ਇੱਕ ਸ਼ਬਦ ਕਿਹਾ, ਕਹਿਣ ਲੱਗੇ, ਕਾਲੂ, ਇਹਨਾਂ ਹੱਥਾਂ ਦੇ ਨਾਲ ਸੈਂਕੜੇ ਬੱਚਿਆਂ ਨੂੰ ਧਰਮ ਦੇ ਵਿੱਚ ਪ੍ਰਵੇਸ਼ ਕਰਵਾ ਚੁੱਕਾ ਵਾਂ। ਇਹਨਾਂ ਹੱਥਾਂ ਦੇ ਨਾਲ ਬੜੇ ਧਾਰਮਿਕ ਗ੍ਰੰਥ ਪੜ੍ਹੇ ਨੇ, ਪਰ ਅੱਜ ਤੱਕ ਜਿਹੜੀ ਤੇਰੇ ਪੁੱਤ ਨੇ ਵਿਚਾਰ ਦਿੱਤੀ ਹੈ ਨਾ, ਉਹ ਧਾਰਮਿਕ ਗ੍ਰੰਥਾਂ ਵਿੱਚੋਂ ਵੀ ਨਹੀਂ ਮਿਲੀ। ਉਹ ਧਾਰਮਿਕ ਗ੍ਰੰਥ ਵੀ ਉਥੋਂ ਤੱਕ ਨਹੀਂ ਪਹੁੰਚੇ। ਇਸ ਬੱਚੇ ਨੂੰ ਆਮ ਬੱਚਾ ਨਾ ਸਮਝੀਂ। ਮੈਂ ਫਿਰ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਵਾਰ ਤੇ ਆਵਾਂਗਾ। ਹੁਣ ਜਿਹੜੀ ਭਾਈ ਸਾਹਿਬ ਜੀ ਦੀ ਵਾਰ ਤੁਸੀਂ ਪੜ੍ਹਦੇ ਹੋ, ਉਹਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਸਿੰਘ ਬੁੱਕੈ ਮਿਰਗਾਵਲੀ। ਹੁਣ ਸਿੰਘ ਦਾ ਅੱਖਰੀ ਅਰਥ ਹੁੰਦਾ ਸ਼ੇਰ, ਬੁੱਕੈ, ਜਦੋਂ ਸ਼ੇਰ ਭਬਕ ਮਾਰਦਾ ਨਾ, ਜੰਗਲ ਦੇ ਵਿੱਚ ਜਿੰਨੇ ਵੀ ਜਾਨਵਰ ਨੇ ਉਹ ਸਾਰੇ ਸ਼ਾਂਤ ਹੋ ਜਾਂਦੇ ਨੇ। ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ 11 ਸਾਲ ਦੀ ਉਮਰ ਵਿੱਚ ਭਬਕ ਮਾਰੀ ਗੁਰਮਤਿ ਦੀ, ਤੇ ਜਿਹੜੇ ਜਿੰਨੇ ਜਾਨਵਰ ਸਨ ਨਾ ਇਹ ਕਰਮ ਕਾਂਡੀ, ਜਿਹੜੇ ਸਿਰਫ ਤੇ ਸਿਰਫ ਮਿੱਥੇ ਹੋਏ ਕਰਮ ਦੇ ਉੱਤੇ ਤੁਰ ਪਏ ਸਨ, ਉਹ ਸਾਰੇ ਸ਼ਾਂਤ ਹੋ ਗਏ। ਰਾਏ ਭੋਏ ਦੀ ਤਲਵੰਡੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਨੇ 11 ਸਾਲ ਦੀ ਉਮਰ ਵਿੱਚ ਜਦੋਂ ਜੰਜੂ ਦਾ ਜ਼ਿਕਰ ਆਇਆ ਤੇ ਸ਼ੇਰ ਭਬਕ ਮਾਰੀ ਸੀ। ਸਿੰਘ ਬੁੱਕੈ ਮਿਰਗਾਵਲੀ, ਭੰਨੀ ਜਾਏ ਨਾ ਧੀਰ ਤਰੋਆ। ਕੋਈ ਗੁਰੂ ਨਾਨਕ ਪਾਤਸ਼ਾਹ ਨੇ ਲੁਕ ਕੇ ਨਹੀਂ ਕਿਹਾ। ਤੇ ਸਭ ਤੋਂ ਪਹਿਲਾਂ ਪੰਡਤ ਹਰਦਿਆਲ ਦੀ ਜਿਹੜੀ ਅਗਿਆਨਤਾ ਦੀ ਧੁੰਦ ਸੀ, ਉਹ ਗੁਰੂ ਨਾਨਕ ਪਾਤਸ਼ਾਹ ਨੇ ਉਡਾ ਦਿੱਤੀ। ਤੇ ਜਦੋਂ ਉੱਡੀ ਉੱਥੇ ਸ਼ਬਦ ਭਾਵੇਂ ਗੁਰੂ ਅਰਜਨ ਦੇਵ ਮਹਾਰਾਜ ਦੇ ਨੇ ਗੁਰਮੁਖੋ, ਤੇ ਉੱਥੇ ਉਹਨੇ ਚਰਨ ਪਕੜ ਕੇ ਗੁਰੂ ਨਾਨਕ ਪਾਤਸ਼ਾਹ ਦੇ ਇੱਕ ਸ਼ਬਦ ਕਿਹਾ ਸੀ। ਉਹ ਸ਼ਬਦ ਕੀ ਸੀ? ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਅੱਜ ਗੁਰਮੁਖੋ ਗੁਰੂ ਨਾਨਕ ਦਾ ਪ੍ਰਤੱਖ ਹਿਰਦਾ ਸਾਡੇ ਕੋਲ, ਪ੍ਰਤੱਖ ਹਿਰਦਾ, ਸ਼ਬਦ ਰੂਪੀ ਸਿੱਖਿਆ ਉਹਨਾਂ ਦੀ ਸਾਡੇ ਕੋਲ ਹੈ। ਤੇ ਮਾਫ ਕਰਨਾ, ਜਿਹੜੇ ਜਿਹੜੇ ਕਰਮਾਂ ਤੋਂ ਸਾਨੂੰ ਗੁਰਬਾਣੀ ਡੱਕਦੀ ਹੈ ਤੇ ਉਹ ਫੇਰ ਅਸੀਂ ਕਰਦੇ ਹਾਂ। ਅੱਜ ਫੇਰ ਅਸੀਂ ਅਗਿਆਨਤਾ ਰੂਪੀ ਧੁੰਦ ਦੇ ਵਿੱਚ ਬਿਲਕੁਲ ਮਸਤ ਹੋਏ ਪਏ ਹਾਂ। ਤੇ ਜੇ ਗੁਰੂ ਨਾਨਕ ਪਾਤਸ਼ਾਹ ਦਾ ਅਸੀਂ ਪ੍ਰਕਾਸ਼ ਮਨਾ ਰਹੇ ਹਾਂ, ਪ੍ਰਕਾਸ਼ ਦਾ ਅੱਖਰੀ ਅਰਥ ਹੁੰਦਾ ਹੈ ਚਾਨਣ। ਕਿਤੇ ਕੋਈ ਗੁਰੂ ਨਾਨਕ ਪਾਤਸ਼ਾਹ ਦੀ ਸਿੱਖਿਆ, ਗੁਰੂ ਨਾਨਕ ਪਾਤਸ਼ਾਹ ਦਾ ਕੋਈ ਵੀ ਉਹਨਾਂ ਦੀ ਪੰਕਤੀ ਸਾਡੇ ਮਨ ਨੂੰ ਛੂਹ ਜਾਏ ਤੇ ਸਾਡੇ ਅੰਦਰ ਪ੍ਰਕਾਸ਼ ਆ ਜਾਏਗਾ। ਤੇ ਕਿਸੇ ਸਿਆਣੇ ਵਿਦਵਾਨ ਨੇ ਬੜਾ ਸੁੰਦਰ ਕਿਹਾ, ਉਹ ਕਹਿੰਦਾ ਹੈ, "जिनके दिन मनाते हो, उनकी बात को भी जानो।" ਤੇ ਜੇ ਕਿਤੇ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਮਿਸ਼ਨ ਸਮਝ ਲਈਏ, ਹੁਣ ਇਹਨਾਂ ਦਿਨਾਂ ਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਪੜ੍ਹੀਏ, 5-10 ਮਿੰਟ ਜ਼ਰੂਰ ਲਾਈਏ, ਆਪਣੇ ਬੱਚਿਆਂ ਨੂੰ ਕੋਲ ਬਿਠਾਈਏ। ਤੇ ਮੈਨੂੰ ਵਿਸ਼ਵਾਸ ਹੈ ਵੀ ਗੁਰੂ ਨਾਨਕ ਪਾਤਸ਼ਾਹ ਦੇ ਪੁਰਬ ਦੇ ਆਉਂਦਿਆਂ ਆਉਂਦਿਆਂ 5 ਨਵੰਬਰ ਤੱਕ ਅਸੀਂ ਬਹੁਤ ਸਾਰਾ ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸ ਪੜ੍ਹ ਸਕਦੇ ਹਾਂ। ਤੇ ਉਹਨੂੰ ਵਿਚਾਰ ਕੇ ਆਪਣੇ ਮਨ ਰੂਪੀ ਮੰਦਰ ਵਿੱਚ ਵਸਾਈਏ। ਤੇ ਜਦੋਂ ਪੰਡਤ ਹਰਦਿਆਲ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੰਜੂ ਦੀ ਵਿਆਖਿਆ ਦਿੱਤੀ, ਉਹਨੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਕੜੇ ਤੇ ਰਾਏ ਭੋਏ ਦੀ ਤਲਵੰਡੀ ਦੇ ਉੱਤੇ ਕੋਈ ਐਸਾ ਨਹੀਂ ਸੀ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਵਿਚਾਰ ਕਰ ਸਕਦਾ। ਸਾਰਿਆਂ ਦੀਆਂ ਜ਼ਬਾਨਾਂ ਬੰਦ ਸਨ ਤੇ ਗੁਰੂ ਨਾਨਕ ਪਾਤਸ਼ਾਹ ਨੇ 11 ਸਾਲ ਦੀ ਉਮਰ ਵਿੱਚ ਇਹ ਪਾਵਨ ਸ਼ਲੋਕ ਉਚਾਰਿਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾ ਭਾਂਡੈ ਘਤ। ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੈ ਪਾਏ। ਚੌਂਕੜ ਮੁੱਲ ਅਨਾਇਆ ਬੈ ਚੌਂਕੇ ਪਾਇਆ, ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥੀਆ। ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ।
ਗੁਰੂ ਨਾਨਕ ਪਾਤਸ਼ਾਹ ਨੇ ਸਾਡੀ ਆਤਮਾ ਦੀ ਆਹ ਧਾਰਮਿਕ ਚਿੰਨ੍ਹ ਦਿੱਤਾ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੋਲੀ ਅੱਡੀਏ ਤੇ ਝੋਲੀ ਅੱਡ ਕੇ ਦਾਤ ਮੰਗੀਏ, ਦਾਤਾ ਜੀ, ਅਸੀਂ ਵੀ ਇਦਾਂ ਦੇ ਧਰਮੀ ਬਣੀਏ ਜਿਵੇਂ ਦੇ ਗੁਰੂ ਨਾਨਕ ਪਾਤਸ਼ਾਹ ਸਾਨੂੰ ਧਰਮੀ ਬਣਾ ਕੇ ਗਏ ਨੇ। ਸਿਰਫ ਸਾਡੇ ਕੱਪੜਿਆਂ ਦੇ ਵਿੱਚ, ਸਾਡੇ ਪਹਿਰਾਵੇ ਦੇ ਵਿੱਚ ਧਰਮ ਨਾ ਹੋਵੇ ਤੇ ਸਾਡੀ ਸੋਚ ਵਿੱਚ ਧਰਮ ਹੋਵੇ। ਤੇ ਜਿੱਦਣ ਸਾਡੀ ਸੋਚ ਵਿੱਚ ਧਰਮ ਆ ਗਿਆ, ਅੱਜ ਵੀ ਗੁਰਮੁਖੋ ਅਸੀਂ ਜਾਤਾਂ ਪਾਤਾਂ ਵਿੱਚ ਵੰਡੇ ਹੋਏ ਹਾਂ, ਅੱਜ ਵੀ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਖੱਚਤ ਹਾਂ। ਤੇ ਸੱਚਮੁੱਚ ਜਿੱਦਣ ਗੁਰੂ ਨਾਨਕ ਪਾਤਸ਼ਾਹ ਦੀ ਸਾਡੇ ਜੀਵਨ ਵਿੱਚ ਵਿਚਾਰਧਾਰਾ ਆ ਗਈ ਤੇ ਗੁਰੂ ਨਾਨਕ ਪਾਤਸ਼ਾਹ ਦਾ ਹਿਰਦਾ ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਫਿਰ ਅੰਦਰੋਂ ਸਮਝ ਆਏਗੀ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਸੀ ਪਾਵਨ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਦੀ ਵਿਚਾਰ। ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਵਿੱਚ ਤਿੰਨ ਉਸਤਾਦ ਆਏ। ਉਸ ਤੋਂ ਬਾਅਦ 11 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹਦੀ ਜੰਜੂ ਦੀ ਰਸਮ ਸੀ, ਉਹਦੀ ਬਾਕਮਾਲ ਦੀ ਵਿਆਖਿਆ ਸਾਡੇ ਸਾਹਮਣੇ ਰੱਖੀ। ਉਹ ਆਪ ਜੀ ਦੇ ਨਾਲ ਬੋਲ ਵਿਚਾਰੇ ਹਨ। ਅੱਜ ਦੇ ਦੀਵਾਨ ਦੀ ਹਾਜ਼ਰੀ ਭਰਦਿਆਂ ਇੱਕ ਨਹੀਂ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ।